ਅੱਜ ਬਹੁਤ ਹੀ ਪਾਵਨ ਅਵਸਰ ਹੈ ਜੀ। ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ ਤੇ ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੇ ਪਿਛਲੇ ਸਮੇਂ ਜਿਹੜੀ ਕੁਦਰਤੀ ਆਫਤ ਆਈ ਹੈ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹ ਜਲਦ ਆਪਣੇ ਪੈਰਾਂ ਤੇ ਖੜੇ ਉੱਠ ਸਕਣ ਤੇ ਉਹਨਾਂ ਨੂੰ ਪਰਮਾਤਮਾ ਬਲ ਬਖਸ਼ਣ, ਤੰਦਰੁਸਤੀ ਬਖਸ਼ਣ।
ਜੀ।
ਤੇ ਮੈਂ ਸਾਰਿਆਂ ਨੂੰ ਦੁਬਾਰਾ ਇਹ ਜ਼ਰੂਰ ਕਹਿੰਦੀ ਹਾਂ ਕਿ ਜੇ ਅਸੀਂ ਉਹਨਾਂ ਦੇ ਕੋਈ ਵੀ ਕੰਮ ਆ ਸਕੀਏ, ਇੱਕ ਵੱਡੀ ਇੱਕ ਯੋਗਦਾਨ, ਇੱਕ ਸੇਵਾ ਹੋਊਗੀ ਗੁਰੂ ਚਰਨਾਂ ਦੇ ਵਿੱਚ। ਸੋ ਸਾਰਿਆਂ ਨੂੰ ਦੁਬਾਰਾ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ ਸਭ ਕੋਈ ਦੀਵਾਲੀ ਨੂੰ ਲੈ ਕੇ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਕਿਉਂਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਕਿਉਂਕਿ ਪ੍ਰਦੂਸ਼ਣ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਫੈਲਦਾ ਪਿਆ ਜੀ।
ਅਸੀਂ ਜਿਹੜੇ ਟੈਂਪਰੇਰੀ ਲਾਇਸੈਂਸ ਇਸ਼ੂ ਕੀਤੇ ਹੈ ਜੀ ਅਤੇ ਜਿਹੜੀ ਪਾਬੰਦੀਆਂ ਵੀ ਲਗਾਈਆਂ ਹਨ, ਉਹਦੇ ਵਿੱਚ ਇਹ ਲਾਜ਼ਮੀ ਹੈ ਕਿ ਸਿਰਫ ਜਿਹੜੀ ਗ੍ਰੀਨ ਕ੍ਰੈਕਰਸ ਜਿਹੜੀ ਐਨ ਜੀ ਟੀ ਤੇ ਸੁਪਰੀਮ ਕੋਰਟ ਵੱਲੋਂ ਪਰਮਿਟ ਕੀਤੇ ਗਏ, ਪ੍ਰਵਾਨ ਕੀਤੇ ਗਏ, ਸਿਰਫ ਉਹ ਹੀ ਵਰਤੇ ਜਾਣ।
ਜੀ।
ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਗੁਰਬਾਣੀ ਦੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਜਿਹੜਾ ਆਪਣਾ ਇਨਵਾਇਰਨਮੈਂਟ ਹੈ, ਉਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਉਹਨੂੰ ਆਪਾਂ ਨੇ ਸਾਫ਼ ਰੱਖਣਾ ਹੈਗਾ, because ਉਹੀ ਚੀਜ਼ ਸਾਨੂੰ ਇੱਕ ਜ਼ਿੰਦਗੀ ਬਖਸ਼ਦੀ ਹੈ। ਸੋ ਉਹ ਚੀਜ਼ ਜ਼ਰੂਰ ਆਪਾਂ ਧਿਆਨ 'ਚ ਰੱਖੀਏ ਤੇ ਆਪਣੇ ਬੱਚਿਆਂ ਲਈ ਜਿਹੜੀ ਅਸੀਂ ਇੱਕ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਆਪਾਂ ਸਹੀ ਸੈੱਟ ਕਰੀਏ ਤੇ ਆਪਾਂ ਗ੍ਰੀਨ ਕ੍ਰੈਕਰਸ ਹੀ, ਜੇ ਆਪਾਂ ਨੇ ਮਤਲਬ ਚਲਾਣੀ ਹੀ ਹੈ ਤਾਂ ਗ੍ਰੀਨ ਕ੍ਰੈਕਰਸ ਦੀ ਵਰਤੋਂ ਕੀਤੀ ਜਾਵੇ। ਅੱਜ ਬਹੁਤ ਹੀ ਪਾਵਨ ਅਵਸਰ ਹੈ ਜੀ। ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ ਤੇ ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੇ ਪਿਛਲੇ ਸਮੇਂ ਜਿਹੜੀ ਕੁਦਰਤੀ ਆਫਤ ਆਈ ਹੈ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹ ਜਲਦ ਆਪਣੇ ਪੈਰਾਂ ਤੇ ਖੜੇ ਉੱਠ ਸਕਣ ਤੇ ਉਹਨਾਂ ਨੂੰ ਪਰਮਾਤਮਾ ਬਲ ਬਖਸ਼ਣ, ਤੰਦਰੁਸਤੀ ਬਖਸ਼ਣ।
ਜੀ। ਜੀ।
ਤੇ ਮੈਂ ਸਾਰਿਆਂ ਨੂੰ ਦੁਬਾਰਾ ਇਹ ਜ਼ਰੂਰ ਕਹਿੰਦੀ ਹਾਂ ਕਿ ਜੇ ਅਸੀਂ ਉਹਨਾਂ ਦੇ ਕੋਈ ਵੀ ਕੰਮ ਆ ਸਕੀਏ, ਇੱਕ ਵੱਡੀ ਇੱਕ ਯੋਗਦਾਨ, ਇੱਕ ਸੇਵਾ ਹੋਊਗੀ ਗੁਰੂ ਚਰਨਾਂ ਦੇ ਵਿੱਚ। ਸੋ ਸਾਰਿਆਂ ਨੂੰ ਦੁਬਾਰਾ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ ਸਭ ਕੋਈ ਦੀਵਾਲੀ ਨੂੰ ਲੈ ਕੇ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਕਿਉਂਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਕਿਉਂਕਿ ਪ੍ਰਦੂਸ਼ਣ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਫੈਲਦਾ ਪਿਆ ਜੀ।
ਅਸੀਂ ਜਿਹੜੇ ਟੈਂਪਰੇਰੀ ਲਾਇਸੈਂਸ ਇਸ਼ੂ ਕੀਤੇ ਹੈ ਜੀ ਅਤੇ ਜਿਹੜੀ ਪਾਬੰਦੀਆਂ ਵੀ ਲਗਾਈਆਂ ਹਨ, ਉਹਦੇ ਵਿੱਚ ਇਹ ਲਾਜ਼ਮੀ ਹੈ ਕਿ ਸਿਰਫ ਜਿਹੜੀ ਗ੍ਰੀਨ ਕ੍ਰੈਕਰਸ ਜਿਹੜੀ ਐਨ ਜੀ ਟੀ ਤੇ ਸੁਪਰੀਮ ਕੋਰਟ ਵੱਲੋਂ ਪਰਮਿਟ ਕੀਤੇ ਗਏ, ਪ੍ਰਵਾਨ ਕੀਤੇ ਗਏ, ਸਿਰਫ ਉਹ ਹੀ ਵਰਤੇ ਜਾਣ।
ਜੀ।
ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਗੁਰਬਾਣੀ ਦੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਜਿਹੜਾ ਆਪਣਾ ਇਨਵਾਇਰਨਮੈਂਟ ਹੈ, ਉਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਉਹਨੂੰ ਆਪਾਂ ਨੇ ਸਾਫ਼ ਰੱਖਣਾ ਹੈਗਾ, because ਉਹੀ ਚੀਜ਼ ਸਾਨੂੰ ਇੱਕ ਜ਼ਿੰਦਗੀ ਬਖਸ਼ਦੀ ਹੈ। ਸੋ ਉਹ ਚੀਜ਼ ਜ਼ਰੂਰ ਆਪਾਂ ਧਿਆਨ 'ਚ ਰੱਖੀਏ ਤੇ ਆਪਣੇ ਬੱਚਿਆਂ ਲਈ ਜਿਹੜੀ ਅਸੀਂ ਇੱਕ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਆਪਾਂ ਸਹੀ ਸੈੱਟ ਕਰੀਏ ਤੇ ਆਪਾਂ ਗ੍ਰੀਨ ਕ੍ਰੈਕਰਸ ਹੀ, ਜੇ ਆਪਾਂ ਨੇ ਮਤਲਬ ਚਲਾਣੀ ਹੀ ਹੈ ਤਾਂ ਗ੍ਰੀਨ ਕ੍ਰੈਕਰਸ ਦੀ ਵਰਤੋਂ ਕੀਤੀ ਜਾਵੇ। ਅੱਜ ਬਹੁਤ ਹੀ ਪਾਵਨ ਅਵਸਰ ਹੈ ਜੀ। ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ ਤੇ ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੇ ਪਿਛਲੇ ਸਮੇਂ ਜਿਹੜੀ ਕੁਦਰਤੀ ਆਫਤ ਆਈ ਹੈ, ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹ ਜਲਦ ਆਪਣੇ ਪੈਰਾਂ ਤੇ ਖੜ੍ਹੇ ਉੱਠ ਸਕਣ ਅਤੇ ਉਹਨਾਂ ਨੂੰ ਪਰਮਾਤਮਾ ਬਲ ਬਖਸ਼ਣ, ਤੰਦਰੁਸਤੀ ਬਖਸ਼ਣ।
ਜੀ।
ਅਤੇ ਮੈਂ ਸਾਰਿਆਂ ਨੂੰ ਦੁਬਾਰਾ ਇਹ ਜ਼ਰੂਰ ਕਹਿੰਦੀ ਹਾਂ ਕਿ ਜੇ ਅਸੀਂ ਉਹਨਾਂ ਦੇ ਕੋਈ ਵੀ ਕੰਮ ਆ ਸਕੀਏ, ਇੱਕ ਵੱਡੀ ਇੱਕ ਯੋ- ਯੋਗਦਾਨ, ਇੱਕ ਸੇਵਾ ਹੋਊਗੀ ਗੁਰੂ ਚਰਨਾਂ ਦੇ ਵਿੱਚ। ਸੋ ਸਾਰਿਆਂ ਨੂੰ ਦੁਬਾਰਾ ਬਹੁਤ ਬਹੁਤ ਸ਼ੁਭਕਾਮਨਾਵਾਂ।
ਇਹ ਸਭ ਕੋਈ ਦੀਵਾਲੀ ਨੂੰ ਲੈ ਕੇ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਕਿਉਂਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਕਿਉਂਕਿ ਪ੍ਰਦੂਸ਼ਣ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਫੈਲਦਾ ਪਿਆ ਜੀ।
ਅਸੀਂ ਜਿਹੜੇ ਟੈਂਪਰੇਰੀ ਲਾਇਸੈਂਸ ਇਸ਼ੂ ਕੀਤੇ ਹੈ ਜੀ ਅਤੇ ਜਿਹੜੀ ਪਾਬੰਦੀਆਂ ਵੀ ਲਗਾਈਆਂ ਹਨ, ਉਹਦੇ ਵਿੱਚ ਇਹ ਲਾਜ਼ਮੀ ਹੈ ਕਿ ਸਿਰਫ ਜਿਹੜੀ ਗ੍ਰੀਨ ਕ੍ਰੈਕਰਸ ਜਿਹੜੇ ਐਨ ਜੀ ਟੀ ਤੇ ਸੁਪਰੀਮ ਕੋਰਟ ਵੱਲੋਂ ਪਰਮਿਟ ਕੀਤੇ ਗਏ, ਪ੍ਰਵਾਨ ਕੀਤੇ ਗਏ, ਸਿਰਫ ਉਹ ਹੀ ਵਰਤੇ ਜਾਣ।
ਜੀ।
ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਗੁਰਬਾਣੀ ਦੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਜਿਹੜਾ ਆਪਣਾ ਇਨਵਾਇਰਮੈਂਟ ਹੈ, ਉਹਨੂੰ ਆਪਾਂ ਨੇ ਸਭ ਤੋਂ ਪਹਿਲਾਂ ਉਹਨੂੰ ਆਪਾਂ ਨੇ ਸਾਫ਼ ਰੱਖਣਾ ਹੈਗਾ, because ਉਹੀ ਚੀਜ਼ ਸਾਨੂੰ ਇੱਕ ਜ਼ਿੰਦਗੀ ਬਖਸ਼ਦੀ ਹੈ। ਸੋ ਉਹ ਚੀਜ਼ ਜ਼ਰੂਰ ਆਪਾਂ ਧਿਆਨ 'ਚ ਰੱਖੀਏ ਅਤੇ ਆਪਣੇ ਬੱਚਿਆਂ ਲਈ ਜਿਹੜੀ ਅਸੀਂ ਇੱਕ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਆਪਾਂ ਸਹੀ ਸੈੱਟ ਕਰੀਏ ਅਤੇ ਆਪਾਂ ਗ੍ਰੀਨ ਕ੍ਰੈਕਰਸ ਹੀ ਜੇ ਆਪਾਂ ਨੇ ਮਤਲਬ ਚਲਾਉਣੀ ਹੀ ਹੈ ਤਾਂ ਗ੍ਰੀਨ ਕ੍ਰੈਕਰਸ ਦੀ ਵਰਤੋਂ ਕੀਤੀ ਜਾਵੇ।